ਦੋਸਤੋ, ਅੱਜ ਤੁਹਾਨੂੰ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਜੀ ਦੀ Biography ਦੱਸਣ ਲੱਗੇ ਹਾਂ, ਜੋ ਕਿ ਸਿੱਖ ਬਾਣਾ ਪਾ ਕੇ ਸਿੱਖ ਧਰਮ ਦੀ ਸੇਵਾ ਕਰ ਰਹੇ ਨੇ। ਫਿਰ ਵੀ ਲੋਕ ਇਹਨਾਂ ਨੂੰ ਮੁਸਲਮਾਨ ਕਿਉਂ ਕਹਿੰਦੇ ਨੇ, ਇਹਨਾਂ ਦਾ ਪਰਿਵਾਰਕ ਪਿਛੋਕੜ ਕੀ ਹੈ ਤੇ ਇਹਨਾਂ ਕੋਲੋਂ ਵੱਡੀਆਂ ਵੱਡੀਆਂ ਗੱਡੀਆਂ ਤੇ ਪੈਸਾ ਕਿੱਥੋਂ ਆਉਂਦਾ? ਪੂਰੀ ਜਾਣਕਾਰੀ ਸੁਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਜੀ ਦਾ ਜਨਮ ਮੋਗੇ ਜ਼ਿਲ੍ਹੇ ਦੇ ਪੈਂਦੇ ਪਿੰਡ ਮਹਿਰੋ 'ਚ ਹੋਇਆ। ਬੇਸ਼ੱਕ ਇਹ ਮੁਸਲਮਾਨ ਧਰਮ ਨੂੰ ਬਿਲੋਂਗ ਕਰਦੇ ਨੇ ਤੇ ਇਹਨਾਂ ਦੇ ਪਿੰਡ ਮਹਿਰੋ ਕਰਕੇ ਹੀ ਇਹਨਾਂ ਨੂੰ ਅੰਮ੍ਰਿਤਪਾਲ ਸਿੰਘ ਮਹਿਰੋ ਕਿਹਾ ਜਾਂਦਾ, ਪਰ ਇਹਨਾਂ ਦੇ ਪਿਤਾ ਸਰਦਾਰ ਬਲਜਿੰਦਰ ਸਿੰਘ ਹਮੇਸ਼ਾ ਸਿੱਖ ਧਰਮ ਨਾਲ ਜੁੜੇ ਰਹੇ। ਪੈਸੇ ਵਜੋਂ ਇਹਨਾਂ ਦੇ ਪਿਤਾ ਜੀ ਦਿਹਾੜੀ ਕਰਦੇ ਨੇ। ਜੇਕਰ ਅੰਮ੍ਰਿਤਪਾਲ ਸਿੰਘ ਮਹਿਰੋ ਜੀ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਵਿੱਚ ਇਹ ਪੰਜ ਭੈਣ ਭਰਾ ਨੇ, ਜਿਨ੍ਹਾਂ ਵਿੱਚੋਂ ਤਿੰਨ ਭੈਣਾਂ ਨੇ ਤੇ ਮਹਿਰੋ ਜੀ ਦਾ ਛੋਟਾ ਭਰਾ ਏ। ਦੋ ਹਜ਼ਾਰ ਬਾਰਾਂ 'ਚ ਇਹਨਾਂ ਨੇ ਪਲੱਸ ਟੂ ਨਾਨ ਮੈਡੀਕਲ 'ਚ ਕੀਤੀ ਹੋਈ ਏ। ਭਾਈ ਅੰਮ੍ਰਿਤਪਾਲ ਸ਼ੁਰੂ ਤੋਂ ਹੀ ਪੜ੍ਹਾਈ ਦੇ ਵਿੱਚ ਹੁਸ਼ਿਆਰ ਸਨ। ਪਲੱਸ ਟੂ ਕਰਨ ਤੋਂ ਬਾਅਦ ਇਹਨਾਂ ਨੇ I T I ਵੀ ਕੀਤੀ। ਉਸ ਤੋਂ ਬਾਅਦ ਬਾਬਾ ਮਹਿਰੋ ਜੀ ਬੀ ਏ ਬੀ ਕਰਨ ਦੇ ਲਈ ਡੀ ਏ ਵੀ ਕਾਲਜ ਜਲੰਧਰ ਚਲੇ ਗਏ, ਪਰ ਉੱਥੇ ਹੋਸਟਲ ਦੇ ਕਾਲਜ ਦੀਆਂ ਫੀਸਾਂ ਬਹੁਤ ਜ਼ਿਆਦਾ ਸਨ। ਅੰਮ੍ਰਿਤਪਾਲ ਜੀ ਦੀ ਘਰ ਦੀ ਆਰਥਿਕ ਹਾਲਾਤ ਵੀ ਬਾਹਲੇ ਚੰਗੇ ਨਹੀਂ ਸਨ। ਇਸੇ ਕਾਰਨ ਉਹਨਾਂ ਤੋਂ ਹੋਸਟਲ ਤੇ ਮੈਸ ਦੀ ਫੀਸ ਭਰ ਨਾ ਹੋਈ, ਉਹਨਾਂ ਨੂੰ ਅੱਧ ਵਿਚਕਾਰ ਬੀ ਏ ਬੀ ਦੀ ਪੜ੍ਹਾਈ ਛੱਡਣੀ ਪਈ। ਉਸ ਤੋਂ ਬਾਅਦ ਇਹਨਾਂ ਨੇ ਪੈਸੇ ਇਕੱਠੇ ਕਰਕੇ ਰੇਤੇ ਬੱਜਰੀ ਦੀ ਦੁਕਾਨ ਖੋਲ੍ਹੀ। ਫਿਰ ਇਹਨਾਂ ਨੇ ਬੱਚਿਆਂ ਦੇ ਖਿਡੌਣੇ ਵੀ ਸੜਕ ਕਿਨਾਰੇ ਵੇਚਣੇ ਸ਼ੁਰੂ ਕੀਤੇ। ਭਾਈ ਸਾਹਿਬ ਨੇ ਕਾਫੀ ਮਿਹਨਤ ਕੀਤੀ, ਪਰ ਮਿਹਨਤ ਰਾਸ ਨਾ ਆਈ। ਫਿਰ ਮਹਿਰੋਂ ਬਾਬਾ ਜੀ ਮਲੇਸ਼ੀਆ ਚਲੇ ਗਏ। ਉੱਥੇ ਵੀ ਏਜੰਟ ਨੇ ਭਾਈ ਅੰਮ੍ਰਿਤਪਾਲ ਜੀ ਨੂੰ ਗਲਤ ਕੰਪਨੀ 'ਚ ਫਸਾ ਦਿੱਤਾ, ਜਿੱਥੇ ਉਹ ਦੋ ਵਕਤ ਦੀ ਰੋਟੀ ਖਾਣ ਨੂੰ ਤਰਸਦੇ ਰਹੇ। ਕੰਪਨੀ ਦੇ ਵੱਲੋਂ ਜ਼ੋਰ ਪਾਇਆ ਗਿਆ, ਜੇ ਤੁਸੀਂ ਕੰਪਨੀ 'ਚ ਕੰਮ ਕਰਨਾ ਤਾਂ ਦਾੜਾ ਤੇ ਸਿਰ ਦੇ ਕੇਸ ਕਟਵਾਉਣੇ ਪੈਣਗੇ। ਕਹਿਣ ਵਾਲੇ ਦੇ ਮੂੰਹ ਤੇ ਭਾਈ ਸਾਹਿਬ ਨੇ ਥੱਪੜ ਮਾਰ ਦਿੱਤਾ ਤੇ ਕੰਪਨੀ ਛੱਡ ਦਿੱਤੀ। ਦੋ ਹਜ਼ਾਰ ਉੱਨੀ 'ਚ ਭਾਈ ਸਾਹਿਬ ਦੁਬਈ ਵੀ ਚਲੇ ਗਏ। ਅੰਮ੍ਰਿਤਪਾਲ ਮਹਿਰੋ ਜੀ ਨੇ ਕਾਫੀ ਦੁਖੀ ਲੋਕਾਂ ਦੀ ਮਦਦ ਵੀ ਕੀਤੀ। ਹੁਣ ਉਹਨਾਂ ਨੇ ਪੰਜਾਬ 'ਚੋਂ ਗੰਦ ਖਤਮ ਕਰਨ ਦਾ ਬੀੜਾ ਚੁੱਕਿਆ। ਪਹਿਲਾਂ ਉਹ ਪਿਆਰ ਨਾਲ ਸਮਝਾਉਂਦੇ ਨੇ ਤੇ ਫਿਰ ਸੋਧਾ ਲਾਉਂਦੇ ਨੇ। ਦੋ ਹਜ਼ਾਰ ਪੱਚੀ 'ਚ ਭਾਈ ਸਾਹਿਬ ਨੇ ਸਾਥੀਆਂ ਦੇ ਨਾਲ ਰਲ ਕੇ ਕਮਲ ਉਰਫ ਕੰਚਨ ਕੁਮਾਰੀ ਦਾ ਸੋਧਾ ਲਾਇਆ। ਜੇਕਰ ਅੰਮ੍ਰਿਤਪਾਲ ਸਿੰਘ ਦੀ ਇਹ Biography ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਦੋਸਤੋ ਤੁਸੀਂ ਜ਼ਰੂਰ ਕਰ ਦਿਓ। ਜੋ ਕਾਂਚਨ ਕੁਮਾਰੀ ਦਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀਆਂ ਦੁਆਰਾ ਸੋਧਾ ਲਾਇਆ ਗਿਆ, ਉਹਨਾਂ ਨੇ ਉਹ ਸਹੀ ਕੀਤਾ ਜਾਂ ਗਲਤ ਕੀਤਾ, ਤੁਸੀਂ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ।